ਪਟਿਆਲਾ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਚਮਕੀਲਾ ਸਿੰਘ ਨੂੰ ਉਸ ਸਮੇਂ ਮਜ਼ਬੂਤੀ ਮਿਲੀ ਹੈ ਕਿ ਪਟਿਆਲਾ ਜ਼ਿਲ੍ਹੇ ਕੇ ਜਿਹੜੇ ਮਨਰੇਗਾ ਯੂਨੀਅਨ ਕੇ ਪ੍ਰਧਾਨ ਹੈ, ਉਹਨਾਂ ਨੇ ਆਪਣਾ ਸਮਰਥਨ, ਜਿੰਨੇ ਵ- ਮਨਰੇਗਾ ਕੇ ਅਧੀਨ ਕੰਮ ਕਰਨ ਵਾਲੇ ਲੋਕ ਹੈ, ਉਹਨਾਂ ਨੇ ਆਪਣਾ ਸਮਰਥਨ ਦਿੱਤਾ ਹੈ।
ਦੇਖੋ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਸਵਾਲ ਕੀਤਾ, ਬੜਾ ਸੋਹਣਾ ਸਵਾਲ ਹੈ। ਅਸੀਂ ਜੋ ਸਮਰਥਨ ਕੀਤਾ ਹੈ, ਇਹ ਗਰੀਬਾਂ, ਮਜ਼ਦੂਰਾਂ, ਮਜ਼ਲੂਮਾਂ ਦੀ ਲੜਾਈ ਲੜਦੇ ਨੇ, ਨਰੇਗਾ ਵਰਕਰਾਂ ਦੀ। ਇਸ ਕਰਕੇ ਅਸੀਂ ਇਹਨਾਂ ਨੂੰ ਸਪੋਰਟ ਕੀਤੀ ਹੈ ਕਿ ਇਸ ਵਾਰ ਸਾਰੇ ਲੋਕਾਂ ਦਾ ਹਰ ਇੱਕ ਪਾਰਟੀ ਤੋਂ ਵਿਸ਼ਵਾਸ ਟੁੱਟ ਚੁੱਕਿਆ, ਲੋਕ ਵੋਟ ਪਾਉਣ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਆਜ਼ਾਦ ਉਮੀਦਵਾਰ ਨੂੰ, ਜੋ ਸਾਡੀ ਲੜਾਈ ਲੜਦਾ, ਉਸ ਨੂੰ ਸਪੋਰਟ ਕੀਤੀ ਹੈ।
ਤੁਹਾਡੇ ਮਨਰੇਗਾ ਗੇਟ ਕਿੰਨੇ ਕੁ ਮੰਨ ਲਓ ਲੋਕ ਹੋਣੇ?
ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਹੁਤ ਵਰਕਰ ਨੇ ਬੇਸ਼ੁਮਾਰ, ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਚਾਰ ਸੌ, ਪੰਜ ਸੌ, ਤਿੰਨ ਸੌ ਵਰਕਰ ਨੇ। ਤੁਸੀਂ ਦੇਖਿਓ ਇਸ ਵਾਰ ਕਿੰਨਾ ਇਹਨਾਂ ਨੂੰ ਸਮਰਥਨ ਮਿਲੂਗਾ। ਪੂਰੇ ਨਰੇਗਾ ਵਰਕਰਾਂ ਦੀ ਔਰ ਹੋਰ ਕਾਫੀ ਜਿੰਨੇ ਆਸ਼ਾ ਵਰਕਰ ਨੇ, ਆਂਗਨਵਾੜੀ ਵਰਕਰ ਨੇ, ਸਾਰਿਆਂ ਨੇ ਹੀ ਇਸ ਵਾਰ ਫੈਸਲਾ ਕੀਤਾ ਕਿ ਅਸੀਂ ਪਾਰਟੀਆਂ ਨੂੰ ਨਹੀਂ ਵੋਟ ਦੇਣੀ, ਅਸੀਂ ਆਜ਼ਾਦ ਉਮੀਦਵਾਰ ਚਮਕੀਲਾ ਸਿੰਘ ਨੂੰ ਵੋਟ ਦੇਵਾਂਗੇ।
ਪਹਿਲਾਂ ਤਾਂ ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦਾ ਪੁਰਸ਼ੋਤਮ ਜੀ, ਔਰ ਜੋ ਸਾਡੇ ਅੱਜ ਵੱਡੇ ਵੀਰ ਨੇ ਅਜੈਬ ਬਠੋਈ ਨੇ, ਮੈਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਤੀਹ ਪੈਂਤੀ ਹਜ਼ਾਰ ਜੋ ਹਲਕੇ ਦੀ ਵੋਟ ਆ ਇਹਨਾਂ ਕੋਲੇ, ਜ਼ਿੰਮੇਵਾਰੀ ਲਈ ਆ ਇਹਨਾਂ ਨੇ, ਬਹੁਤ ਵੱਡੀ ਗੱਲ ਆ। ਬਾਕੀ ਦੇਖੋ, ਜੋ ਮੇਰੇ ਮੁੱਦੇ ਨੇ ਪੰਜਾਬ ਦੇ, ਆਸ਼ਾ ਵਰਕਰ, ਮਿਡ ਡੇ ਮੀਲ, ਨਰੇਗਾ, ਜੋ ਵੀ ਸਾਡਾ ਪੀਆਰਟੀਸੀ ਡਰਾਈਵਰ ਮਹਿਕਮਾ, ਜੋ ਵੀ ਸਾਡਾ ਵਪਾਰੀ ਭਾਈਚਾਰਾ, ਜੋ ਵੀ ਮਾਸਟਰ ਭਾਈਚਾਰਾ, ਦੇਖੋ ਸਰਕਾਰ ਕਿੰਨਾ ਧੱਕਾ ਕਰ ਰਹੀ ਆ, ਜ਼ੁਲਮ ਕਰ ਰਹੀ ਆ ਸਾਡੇ ਨਾਲ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲ ਰਹੀ ਆ, ਸਾਡੇ ਪੱਗਾਂ ਰੋਲ ਰਹੀ ਆ। ਇਸ ਕਰਕੇ ਸਾਨੂੰ ਫੈਸਲਾ ਲੈਣਾ ਪੈ ਗਿਆ। ਇੱਕ ਮੈਨੂੰ ਨੋਰਮਲ ਬੰਦੇ ਨੂੰ, ਚਮਕੀਲੇ ਨੂੰ ਜਨਮ ਲੈਣਾ ਪੈ ਗਿਆ। ਹੁਣ ਦਿਖਾਵਾਂਗੇ ਅਸੀਂ ਨੇ ਇੱਕ ਤਰੀਕ ਨੂੰ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ। ਚਾਰ ਤਰੀਕ ਨੂੰ ਦੇਖਿਓ ਟਰੱਕ ਟਰੱਕ ਕਿਵੇਂ ਹੋਊਗੀ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਟਰੱਕ ਹੀ ਟਰੱਕ ਹੋ ਜਾਣੀ ਆ।
ਆਜ਼ਾਦ ਉਮੀਦਵਾਰ ਚਮਕੀਲਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਆਸ਼ਾ ਵਰਕਰ ਹੈ, ਮਨਰੇਗਾ ਵਰਕਰ ਹੈ, ਇਨ ਸਾਰਿਆਂ ਨੇ ਇਹਨਾਂ ਨੂੰ ਸਮਰਥਨ ਦਿੱਤਾ ਹੈ, ਲੇਕਿਨ ਚਾਰ ਜੂਨ ਦੱਸੇਗੀ ਵੀ ਕਿਸ ਉਮੀਦਵਾਰ ਨੂੰ ਜੀਤ ਮਿਲਦੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।